ਪਿੰਡ ਭਗਵਾਨਪੁਰ ਦੇ ਵਿੱਚ ਇਸ ਸਮੇਂ ਸੋਗ ਦਾ ਮਾਹੌਲ ਬਣਿਆ ਪਿਆ। ਜਦੋਂ ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਜੱਗੂ ਬਚਪਨ ਦੇ ਵਿੱਚ ਕਬੱਡੀ ਦਾ ਖਿਡਾਰੀ ਸੀ ਤੇ ਬਹੁਤ ਹੀ ਚੰਗੇ ਸੁਭਾਅ ਦਾ ਸੀ ਤੇ ਸਾਰਿਆਂ ਦੇ ਨਾਲ ਮਿਲਵਰਤਨ ਰੱਖਦਾ ਸੀ, ਪਰ ਜੋ ਸਮੇਂ ਨੇ ਗੇੜ ਖਾਧਾ, ਜੋ ਵੀ ਹਾਲਾਤ ਬਣੇ ਗਲਤ ਬਣੇ। ਜੇਕਰ ਕਿਸੇ ਦੀ ਵੀ ਕੋਈ ਆਪਸ ਵਿੱਚ ਰੰਜਿਸ਼ ਵੀ ਹੈ ਤੇ ਉਹ ਆਪਣੇ ਤੱਕ ਰੱਖਣੀ ਚਾਹੀਦੀ ਸੀ। ਇੱਕ ਔਰਤ ਤੇ ਗੋਲੀਆਂ ਚਲਾਉਣਾ ਸਰਾਸਰ ਗਲਤ ਹੈ ਤੇ ਉਸ ਦਾ ਕਤਲ ਕਰ ਦੇਣਾ ਵੀ ਸਰਾਸਰ ਗਲਤ ਹੈ। ਦੂਸਰੇ ਪਾਸੇ ਹੁਣ ਇੰਤਜ਼ਾਰ ਹੈ ਜੱਗੂ ਦੇ ਪਰਿਵਾਰਕ ਮੈਂਬਰ, ਜੋ ਕਿ ਜੱਗੂ ਦੇ ਪਰਿਵਾਰਕ ਮੈਂਬਰ ਵਿਦੇਸ਼ ਤੋਂ ਆ ਰਿਹਾ, ਜਿਸ ਤਰ੍ਹਾਂ ਵੀ ਉਹ ਵਿਦੇਸ਼ ਤੋਂ ਪਿੰਡ ਭਗਵਾਨਪੁਰ ਪਹੁੰਚਣਗੇ ਤਾਂ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਦੇਖੋ ਲਾਈਵ ਤਸਵੀਰਾਂ News Punjab ਤੇ।
ਜੀ ਸਿੰਘ।
ਇੰਦਰਜੀਤ ਜੀ, ਇਸ ਟਾਈਮ ਪਿੰਡ ਦਾ ਕੀ ਮਾਹੌਲ ਹੈ?
ਇਹ ਮਾਹੌਲ ਹੈ ਜੀ, ਸਾਡੇ ਪਿੰਡ ਦੇ ਵਿੱਚ ਪਹਿਲਾ ਕਤਲ ਆ। ਸਾਡੇ ਪਿੰਡ 'ਚ ਅੱਜ ਤੱਕ ਕੋਈ 326, ਕੋਈ 307, ਕੋਈ 752 ਦਾ ਅੱਜ ਤੱਕ ਕੋਈ ਕੇਸ ਨਹੀਂ ਹੋਇਆ। ਇਹ ਪਹਿਲਾ ਕਤਲ ਆ ਔਰ ਕਤਲ ਵੀ ਜਿਹੜਾ ਹੁੰਦਾ ਹੈ। ਹਾਂਜੀ, ਇਹਦਾ ਪਿਛੋਕੜ ਇਹ ਸੀ ਵੀ ਇਹਦਾ ਜਿਹੜਾ ਬਾਪ ਸੀ ਜੱਗੂ ਦਾ, ਉਹ ਇੱਕ ਗਰੀਬ ਪਰਿਵਾਰ ਚੋਂ ਸੀ, ਥੋੜ੍ਹੀ ਜ਼ਮੀਨ ਸੀ। ਬਾਪ ਇਹਦਾ ਜਿਹੜਾ ਸੀ ਜੱਗੂ ਦਾ ਬਾਬਾ, ਉਹ ਪੀਏਪੀ 'ਚ ਸੀ, ਉਹ ਬਿਮਾਰ ਰਹਿੰਦਾ ਸੀ। ਉਦੋਂ ਬਾਅਦ ਉਹ ਮੁੰਡੇ ਨੇ ਕੰਡਕਟਰੀ, ਡਰਾਈਵਰ ਦੀ ਕੰਡਕਟਰੀ ਤੋਂ ਸ਼ੁਰੂ ਹੋ ਕੇ ਡਰਾਈਵਰ ਬਣਿਆ, ਚਾਰ ਗੱਡੀਆਂ ਉਹਨੇ ਦਿੱਲੀ 'ਚ ਟਰੱਕ ਪਾਏ, ਉਹਦੀ ਡੈਥ ਹੋ ਗਈ। ਉਹ ਇੱਥੇ ਆ ਕੇ ਗੱਡੀਆਂ ਵੇਚ ਵੂਚ ਦਿੱਤੀਆਂ। ਇਹ ਕਬੱਡੀ ਖੇਡਦਾ, ਬਟਾਲੇ ਪੜ੍ਹਦਾ ਸੀ। ਉਹ ਤੋਂ ਬਾਅਦ ਇੱਥੇ ਆਇਆ, ਇਹ ਉਹ ਅਜੇ ਕਬੱਡੀ ਕੁਬੱਡੀ ਖੇਡਦਾ ਸੀ, ਉਹ ਕਬੱਡੀਆਂ ਕਬੱਡੀਆਂ 'ਚ ਕੰਮ ਹੀ ਕਰਦਾ ਸੀ। ਉਹ ਥੋੜ੍ਹਾ ਬਹੁਤਾ ਉਹ ਇੱਧਰ ਉੱਧਰ ਹੋਣ ਕਰਕੇ ਸਿਆਸਤ ਦੇ ਢਹੀ ਚੜ੍ਹ ਗਿਆ। ਤੇ ਲੀਡਰਾਂ ਨੇ ਇਹਨੂੰ ਵਰਤਿਆ ਤੇ ਵਰਤਣ ਤੋਂ ਬਾਅਦ ਸੁੱਟਤਾ। ਉਹਦਾ ਇਹ ਸਾਰਾ ਨਤੀਜਾ ਹੈ।
ਜਿਸ ਤਰੀਕੇ ਨਾਲ ਚਲੋ ਮੁੰਡਿਆਂ ਦੀਆਂ ਦੁਸ਼ਮਣੀਆਂ ਹੋਣਗੀਆਂ, ਕੋਈ ਗੱਲ ਨਹੀਂ।
ਹਾਂਜੀ।
ਏਦਾਂ ਕਿਸੇ ਦੀ ਮਾਂ ਤੇ ਪਰਿਵਾਰ ਤੇ ਹਮਲਾ ਕਰਨਾ।
ਨਹੀਂ, ਪਿੰਡ 'ਚ ਕਿਸੇ ਨਾਲ ਦੁਸ਼ਮਣੀ ਨਹੀਂ, ਲਾਗੇ ਚਾਗੇ ਵੀ ਨਹੀਂ ਗੀ। ਇਹ ਤਾਂ ਬਾਹਰ ਦਾ ਹੀ ਸਿਆਸਤਦਾਨਾਂ ਦਾ ਸਾਰਾ ਖੇਲ ਆ। ਇਹ ਸਾਰਾ ਮਜੀਠੀਆ ਦਾ ਤੇ ਸੁੱਖੀ ਦੀ ਖੇਲ ਆ। ਪਿੰਡ 'ਚ ਤੇ ਅਜੇ ਵੀ ਕੋਈ ਨਹੀਂ ਗੀ, ਨਾ ਲਾਗੇ ਚਾਗੇ ਦੁਸ਼ਮਣੀ ਤਾਂ ਕਹਿਣਾ ਹੈ ਹੀ ਨਹੀਂ। ਇਹ ਉਹਨਾਂ ਦੋਵਾਂ ਦੀ ਲੜਾਈ ਦੇ ਵਿੱਚ ਇਹ ਪੀੜਿਆ ਗਿਆ।
ਜੱਗੂ ਦੀ ਮਾਤਾ ਦਾ ਸੁਭਾਅ ਕਿੱਦਾਂ ਦਾ?
ਠੀਕ ਠਾਕ ਸੀ। ਮੇਰੀ ਨੂੰਹ ਆ ਉਹ।
ਅੱਛਾ, ਤੁਹਾਡੇ ਨੂੰਹ, ਤੁਹਾਡੇ ਕੀ ਲੱਗਦੇ?
ਮੇਰੀ ਨੂੰਹ ਲੱਗਦੀ ਆ ਸਾਡੇ ਤਾਏ ਚੋਂ। ਉਹ ਮੇਰਾ ਪੋਤਰਾ ਹੈ ਜੱਗੂ। ਇਹ ਉਹ ਮਜੀਠੀਏ ਦੀ ਤੇ ਸੁੱਖੀ ਦੀ ਸਿਆਸਤ ਦੇ ਵਿੱਚ ਪੀੜਿਆ ਗਿਆ।
ਤਰਸੇਮ ਸਿੰਘ। ਸਿੰਘ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਜੱਗੂ ਦੇ ਪਰਿਵਾਰ ਬਾਰੇ, ਜੱਗੂ ਦੀ ਸੁਭਾਅ ਬਾਰੇ ਦੱਸ ਦਿਓ।
ਸਾਡਾ ਸਾਰਾ ਪਿੰਡ ਇੱਕ ਹੈ ਜੀ।
ਜੱਗੂ ਦਾ ਬਾਪ ਬਹੁਤ ਹੀ ਭਲਾ ਮਾਨਸ, ਚਾਰ ਪੰਜ ਟਰੱਕ ਸੀ ਉਹਦੇ ਕੋਲ। ਪਿੰਡ ਚ ਸਾਰੇ ਇੱਕ ਬੰਦੇ ਨਾਲ ਮਿਲ ਵਰਤਨ ਕਰਦਾ ਸੀ ਉਹਦਾ ਬਾਪ ਜਿਹੜਾ ਸੀ। ਅਨਿਆਈ ਮੌਕੇ ਅਟੈਕ ਹੋਇਆ, ਰਾਤ ਨੂੰ ਹੋਇਆ ਤੇ ਮੌਤ ਹੋ ਗਈ। ਉਸ ਤੋਂ ਬਾਅਦ ਇਹ ਬੱਚਾ ਬਹੁਤ ਸੋਹਣਾ ਸੀ, ਪੜ੍ਹਦਾ ਸੀ ਔਰ ਐਡਾ ਚੰਗਾ ਸੀ ਸੁਭਾਅ ਵੀ ਇਹ ਆਪਦੇ ਘਰ ਨੂੰ ਨਿੱਕੀ ਜਿਹੀ ਗਲੀ ਜਾਂਦੀ ਹੈ, ਜੇ ਕਿਸੇ ਦੀ ਧੀ ਭੈਣ ਵਾਲੀ ਹੁੰਦੀ ਹੈ ਤੇ ਗਲੀ ਨੂੰ ਮੂੰਹ ਕੰਧ ਵੱਲ ਨੂੰ ਕਰਕੇ ਖਲੋ ਜਾਂਦਾ ਸੀ। ਐਡਾ ਵਧੀਆ ਸੁਭਾਅ। ਔਰ ਜੇ ਕੋਈ ਆਪਣੇ ਆਪ 'ਚ ਜਾਂ ਕੋਈ ਹੋਰ ਬੰਦਾ ਮਿਲਦਾ ਸੀ, ਉਹਨੂੰ ਚਾਰ ਵਾਰੀ ਮਿਲਿਆ ਤੇ ਚਾਰ ਵਾਰੀ ਉਹਦੇ ਗੋਡੀ ਵਾਰੀ, ਪੰਜ ਵਾਰੀ ਆ ਕਈ ਵਾਰੀ ਆਖਾਂ ਤੀਜੀ ਵਾਰੀ ਗੋਡਿਆਂ ਤੋਂ ਨਾ ਨਹੀਂ, ਮਤਲਬ ਹੱਸਣਾ ਉਹਦੇ ਨਾਲ। ਬਹੁਤ ਵਧੀਆ ਪਿਆਰ, ਚੰਗਾ ਸੀ, ਬਹੁਤ ਹੀ ਵਧੀਆ। ਉਹਨੇ ਕਬੱਡੀ ਦੀ ਗੇਮ ਖਿਡਾਈ, ਆਪ ਵੀ ਖੇਡੀ ਔਰ ਗੇਮ ਖਿਡਾਈ ਸੀ। ਔਰ ਉਦੋਂ ਸਾਨੂੰ ਖੁਸ਼ੀ ਦੀ ਗੱਲ ਹੁੰਦੀ ਸੀ ਜਦੋਂ ਮੈਂ ਕੈਨੇਡਾ ਅਮਰੀਕਾ 'ਚ ਵੇਖਿਆ ਜਾ ਕੇ ਵੀ ਮਤਲਬ ਉੱਥੇ ਸਾਡੇ ਪਿੰਡ ਦੇ ਨਾਂ ਦੀ, ਜੱਗੂ ਦੇ ਨਾਂ ਦੀ ਜਿਹੜੀ ਟੀਮ ਉੱਥੇ ਖੇਡਦੀ ਹੈ ਤੇ ਮਨ ਨੂੰ ਹੋਰ ਖੁਸ਼ੀ ਹੁੰਦੀ ਹੈ। ਇਹ ਬੱਚੇ ਨੂੰ ਸਿਆਸੀ ਜਿਹੜੀ ਰੰਗਨਾ ਆ ਗਈ, ਇਹ ਬੱਚੇ ਸਿਆਸਤ ਵਾਲਿਆਂ ਨੇ ਇਹਦਾ ਬੇੜਾ ਗਰਕ ਕੀਤਾ। ਸਭ ਦੁੱਖ ਨਾਲ ਕਹਿਣਾ ਚਾਹੀਦਾ।
ਜੱਗੂ ਦੀ ਮਾਤਾ ਬਾਰੇ ਕੀ ਕਹਿਣਾ ਚਾਹੋਗੇ?
ਮਾਤਾ ਬਹੁਤ ਨੇਕ ਸੀ। ਇਹ ਜਿਹੜਾ ਮਤਲਬ ਧੱਕਾ ਹੋਇਆ, ਸਾਡੇ ਤਕਰੀਬਨ ਨਗਰ ਨਾਲ ਹੀ ਕਹਿ ਲਈਏ ਕਿ ਇਹ ਧੱਕਾ ਬਹੁਤ ਹੀ ਇਹ ਮਾੜਾ ਹੋਇਆ, ਕਿਉਂਕਿ ਪਹਿਲੀ ਵਾਰੀ ਕਦੀ ਜ਼ਿੰਦਗੀ 'ਚ ਕਿਸੇ ਔਰਤ ਦਾ ਕਤਲ ਏਦਾਂ ਕੀਤਾ ਗਿਆ। ਔਰ ਸਿੱਖ ਧਰਮ, ਹਿੰਦੂ ਧਰਮ, ਈਸਾਈ, ਮੁਸਲਮਾਨ ਧਰਮ ਇਹ ਏਦਾਂ ਨਹੀਂ ਕਰਦੇ, ਔਰਤ ਤੇ ਵਾਰ ਨਹੀਂ ਕਰਦੇ, ਪਰ ਅਫਸੋਸ ਵੀ ਮਤਲਬ ਇਹ ਹੋ ਗਿਆ।
ਸੁਖਬੀਰ ਜੀ, ਕੀ ਕਹਿਣਾ ਚਾਹੋਗੇ? ਜੱਗੂ ਜਦੋਂ ਇੱਥੇ ਬਚਪਨ 'ਚ ਸੀ, ਜਵਾਨੀ ਵੀ ਇੱਥੇ ਰਿਹਾ, ਕਿਸ ਤਰ੍ਹਾਂ ਦਾ ਸੁਭਾਅ ਸੀ ਤੇ ਉਹਦੀ ਮਾਤਾ ਦਾ ਕਿੱਦਾਂ ਦਾ ਸੁਭਾਅ ਸੀ?
ਸੁਭਾਅ ਤੇ ਟੱਬਰ ਦਾ ਬਹੁਤ ਅੱਛਾ ਸੀ। ਮੁੰਡਾ ਵੀ ਖਿਲਾੜੀ ਸੀਗਾ, ਉਹ ਖੇਡਣ ਵਾਲਾ ਮੁੰਡਾ ਸੀ, ਕਬੱਡੀ ਕਬੱਡੀ ਖੇਡਦਾ ਸੀ। ਬਹੁਤ ਅੱਛਾ ਸੁਭਾਅ ਸੀ, ਪਰ ਵਕਤ ਨੇ ਕਬ ਕੀ ਉਹਦਾ ਕਿੱਧਰੋਂ ਲੈ ਜਾਣਾ ਉਹਨਾਂ ਨੇ।
ਇਹ ਜੋ ਹਾਲਾਤ ਬਣੇ ਅੱਜ ਕਿ ਇਸ ਤਰੀਕੇ ਦੇ ਨਾਲ, ਚਲੋ ਦੁਸ਼ਮਣੀਆਂ ਹੁੰਦੀਆਂ ਹੋਣਗੀਆਂ, ਪਰ ਇਸ ਤਰ੍ਹਾਂ ਕਿਸੇ ਦੇ ਮਾਪਿਆਂ ਨੂੰ ਮਾਰ ਦੇਣਾ।
ਇਹ ਬਹੁਤ ਗਲਤ ਕੀਤਾ। ਜਨਾਨੀਆਂ ਤੇ ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਇਹਦੇ ਤੇ ਅਸੀਂ ਸਖਤ ਵਿਰੋਧੀ ਹਾਂ। ਔਰਤ ਜਾਤ ਨੂੰ ਵਿੱਚ ਲਿਆ ਇਹਨਾਂ ਤੋਂ ਬਹੁਤ ਗਲਤ ਗੱਲ।
ਜਦੋਂ ਜੱਗੂ ਦੇ ਮਾਤਾ ਜੀ ਪਿੰਡ 'ਚ ਵਿਚਰਦੇ ਸੀ, ਸਰਪੰਚ ਵੀ ਰਹੇ, ਉਦੋਂ ਕਿਸ ਤਰ੍ਹਾਂ ਦੇ ਕੰਮ ਕਰਾਏ ਜਾਂ ਕਿਸ ਤਰ੍ਹਾਂ ਦਾ ਮਾਹੌਲ ਸੀ?
ਹਾਂਜੀ, ਹਾਂਜੀ। ਉਦੋਂ ਮਾਹੌਲ ਠੀਕ ਸੀ, ਸਾਰੇ ਕੰਮ ਆਪ ਕਰਾਉਂਦੇ ਸੀ। ਦੁਨੀਆ ਸਾਰੇ ਪਿੰਡ ਦਾ ਵਰਕ ਆਪ ਹੀ ਕਰਵਾਉਂਦੇ ਸੀ। ਬਹੁਤ ਅੱਛਾ ਵਰਕ ਸੀ ਇਹਨਾਂ ਦਾ, ਐਸੀ ਗੱਲ ਨਹੀਂ ਹੈ।
ਜੇ ਜਦੋਂ ਜੱਗੂ ਇੱਥੇ ਸੀ, ਤੁਹਾਡੇ ਸਾਰਿਆਂ ਨਾਲ ਮਿਲਦਾ ਹੋਏਗਾ?
ਹਾਂਜੀ, ਹਾਂਜੀ।
ਕਿਸ ਤਰ੍ਹਾਂ ਦਾ ਗੱਲਾਂ ਬਾਤਾਂ ਕਰਦਾ ਸੀ?
ਨਹੀਂ, ਉਹਨੂੰ ਤਾਂ ਪਤਾ ਵੀ ਨਹੀਂ ਇਹ ਚੀਜ਼ ਦਾ ਮੈਂ ਕਿੱਧਰ ਨੂੰ ਜਾਣਾ, ਤੇ ਉਹ ਤੇ ਬਚਪਨ ਦਾ ਕੰਮ ਸੀ ਸਾਰਾ। ਤੇ ਬਹੁਤ ਵਧੀਆ ਮੁੰਡਾ ਹੁੰਦਾ ਸੀ, ਬਹੁਤ ਵਧੀਆ ਮੁੰਡਾ ਹੁੰਦਾ ਸੀ।
ਅੱਜ ਪਿੰਡ 'ਚ ਮਾਹੌਲ ਕਿੱਦਾਂ ਦਾ?
ਇਹ ਸੋਗ ਹੈ ਜੀ, ਪੂਰਾ ਸੋਗ ਹੈ।